ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਔਰ ਕੱਲ੍ਹ ਦੀ ਆਨਸਰ ਕੀ ਪੈ ਗਈ ਹੈ ਔਰ ਉਹਦੇ ਤੋਂ ਥੋੜ੍ਹਾ ਜਿਹਾ ਤੁਹਾਨੂੰ ਜਾਣੂ ਕਰਵਾ ਦਈਏ, ਜਿਹੜੀ ਕਿ ਦੋ ਤੋਂ ਤਿੰਨ ਨੰਬਰ ਦੀ ਜਿਹੜੀ OBJECTION ਬਣ ਰਹੀ ਹੈ, ਠੀਕ ਹੈ ਜੀ। ਔਰ ਉਹ ਆਪਣਾ ਲਾ ਲਿਓ ਜੇ ਵਿਦ ਪ੍ਰੂਫ ਨਾਲ। ਔਰ ਦੋ ਤਿੰਨ ਦੋ ਤਿੰਨ ਸਾਇੰਸ ਦੀ ਹੈ, ਯਾਨੀ ਕਿ ਈ ਵੀ ਐਸ 'ਚ ਆ ਰਹੀ ਹੈ, ਔਰ ਇੱਕ ਸੀ ਡੀ ਪੀ ਦੀ ਹੈ, ਔਰ ਬਾਕੀ ਤਾਂ ਨਹੀਂ ਮੈਨੂੰ ਲੱਗਦਾ ਕੀ ਹੋਏਗਾ, ਬਸ ਇਹੀ ਹੈ ਦੋ ਜਾਂ ਤਿੰਨ ਨੰਬਰ ਦੀ। ਅਤੇ ਬਾਕੀ ਵਿਦ ਪ੍ਰੂਫ ਜ਼ਰੂਰ ਲਾਇਓ ਜੇ, ਕਿਉਂਕਿ ਕੱਲ੍ਹ ਨੂੰ ਜਿਹੜੀ ਬਹਿਸਬਾਜ਼ੀ ਹੋਣੀ ਹੈ ਉਹ ਪੰਜਾਬ ਬੋਰਡ ਦੀ ਬੁੱਕ ਹੋ ਗਈ ਜਾਂ ਫਿਰ ਐਨ ਸੀ ਆਰ ਟੀ ਦੀ ਬੁੱਕ, ਇਹਨਾਂ 'ਤੇ ਹੀ ਚਰਚਾ ਹੋਣੀ ਹੈ, ਠੀਕ ਹੈ। ਜੇ ਪੰਜਾਬ ਬੋਰਡ ਦੀ ਬੁੱਕ 'ਚ ਜੋ ਕੁਐਸਚਨ ਪੁੱਛਿਆ ਗਿਆ, ਜੇ ਉਹ ਪਿਆ ਹੈ, ਉਹਦਾ ਆਨਸਰ ਪਿਆ, ਉਹੀ ਰਾਈਟ ਹੋਏਗਾ। ਕਿਉਂਕਿ ਮੈਨੂੰ ਅੱਜ ਵੀ ਯਾਦ ਹੈ, ਦੋ ਹਜ਼ਾਰ ਇੱਕੀ 'ਚ ਦੀ ਮੈਂ ਗੱਲ ਕਰਾਂ ਤਾਂ ਉੱਥੇ ਇੱਕ ਕੁਐਸਚਨ ਪੁੱਛਿਆ ਗਿਆ ਸੀ ਕਿ ਲਾਈਕਾ ਨਾਂ ਦੀ ਜਿਹੜੀ ਕੁੱਤੀ ਸੀ ਉਹ ਪੁਲਾੜ 'ਚ ਭੇਜੀ ਗਈ ਸੀ, ਪਰ ਉਹਨਾਂ ਨੇ ਉੱਥੇ ਇੱਕ ਜੈਂਡਰ 'ਚ ਪ੍ਰੋਬਲਮ ਪਾਤੀ ਸੀ ਕਿ ਡੋਗ ਵਿੱਚ ਦੀ ਜਗ੍ਹਾ ਡੋਗ ਪਾਤਾ ਸੀ। ਔਰ ਉਸ ਮੀਟਿੰਗ 'ਚ ਮੈਂ ਵੀ ਸੀ ਔਰ ਮੇਰੇ ਨਾਲ ਦੇ ਸਾਥੀ ਹੋਰ ਵੀ ਸੀ, ਪਰ ਉਹਨਾਂ ਨੇ ਇਸ ਚੀਜ਼ ਨੂੰ ਰਿਜੈਕਟ ਕਰਤਾ ਸੀ ਕਿ ਜੈਂਡਰ ਪ੍ਰੋਬਲਮ ਹੈ, ਇਹਦਾ ਕੋਈ ਹੀ ਗ੍ਰੇਸ ਮਾਰਕਸ ਨਹੀਂ ਹੈ, ਠੀਕ ਹੈ। ਕਿਉਂਕਿ ਜਿਨ੍ਹਾਂ ਨੂੰ ਪਤਾ ਸੀ ਕਿ ਵਿੱਚ ਆਉਣਾ ਸੀ ਅਤੇ ਡੋਗ ਉਹਨਾਂ ਨੇ ਕਰਤਾ, ਔਰ ਉਹਨਾਂ ਤਾਂ ਡੋਗ 'ਤੇ ਕਲਿੱਕ ਕਰਤਾ ਸੀ ਔਰ ਮੇਰਾ ਵੀ ਡੋਗ 'ਤੇ ਕਲਿੱਕ ਹੀ ਸੀ। ਬਾਕੀ ਜਿਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਨੇ ਇੱਧਰ ਉੱਧਰ ਦਾ ਆਨਸਰ ਲਾਇਆ ਸੀ ਅਤੇ ਉਹਨਾਂ ਨੂੰ ਮਾਰਕਸ ਨਹੀਂ ਮਿਲਿਆ ਸੀ। ਅਤੇ ਗੱਲ ਇਹ ਹੈਗੀ ਕਿ ਪੰਜਾਬ ਬੋਰਡ ਨੇ ਪੇਪਰ ਲਿਆ ਅਤੇ ਪੰਜਾਬ ਬੋਰਡ ਦੀ ਬੁੱਕ 'ਚ OBJECTION ਲਾਓ ਜਿੱਥੇ ਹੀ ਤੁਹਾਨੂੰ ਡਾਊਟ ਹੈਗਾ, ਅਤੇ ਇੱਧਰ ਉੱਧਰ ਦੀ OBJECTION. ਇਹ ਮੈਂ ਫਸਟ ਪੇਪਰ ਈ ਟੀ ਟੀ ਦੀ ਗੱਲ ਕਰ ਰਿਹਾ, ਅਤੇ ਬਾਕੀ ਬੀ ਐਡ ਵਾਲੇ ਆਪਦਾ ਦੇਖ ਲੈਣ ਸੈਕਿੰਡ ਪੇਪਰ 'ਚ ਕੀ ਕੀ ਹੈਗਾ। ਔਰ ਈ ਟੀ ਟੀ ਫਸਟ ਪੇਪਰ ਉੱਥੇ ਕੀ ਦੋ ਤਿੰਨ ਨੰਬਰ ਦੀ ਜਿਹੜੀ OBJECTION ਲੱਗ ਰਹੀ ਹੈ, ਔਰ ਫਾਈਨਲੀ ਮੈਨੂੰ ਲੱਗਦਾ ਕਿ ਉਹ ਜੋ ਨੰਬਰ ਹੈ ਬਣਦੇ ਨੇ ਉਹ ਮਿਲਣਗੇ। ਔਰ ਬਾਕੀ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਐਗਜ਼ਾਮੀਨਰ ਹੈ, ਕਈ ਵਾਰ ਹੁੰਦਾ ਜਿਹੜਾ ਉਹਨੇ ਸਿਲੈਕਟ ਕਰਤਾ ਕਰਤਾ।
ਕਿਉਂਕਿ ਜਿਹੜੀ ਰਿਟ ਹੈ, ਕੋਰਟ ਹੈ, ਉਹਦਾ ਤੁਹਾਨੂੰ ਪਤਾ ਹੀ ਹੈ, ਲੌਂਗ ਟਾਈਮ ਹੀ ਚੱਲਦਾ ਪ੍ਰੋਸੈਸ, ਤਿੰਨ ਤਿੰਨ ਚਾਰ ਚਾਰ ਸਾਲ ਪੈ ਜਾਂਦੇ ਨੇ, ਪੰਜ ਪੰਜ ਸਾਲ ਪੈ ਜਾਂਦੇ ਨੇ। ਬਾਕੀ ਚਲੋ ਆਪਣੀਆਂ ਓਬਜੈਕਸ਼ਨਾਂ ਲਾਓ ਜਿਹੜੀਆਂ ਬਣਦੀਆਂ ਨੇ ਵਿਦ ਪ੍ਰੂਫ ਨਾਲ, ਕਿਉਂਕਿ ਪ੍ਰੂਫ ਹੋਣਾ ਲਾਜ਼ਮੀ ਹੈ, ਕਿਉਂਕਿ ਤੁਹਾਨੂੰ ਪਤਾ ਅੱਜ ਦੇ ਟਾਈਮ ਪ੍ਰੂਫ ਤੋਂ ਬਿਨਾਂ ਤਾਂ ਕੋਈ ਯਕੀਨ ਵੀ ਨਹੀਂ ਕਰਦਾ ਜਾਂ ਉਸ ਚੀਜ਼ ਨੂੰ ਮੰਨਦਾ ਵੀ ਨਹੀਂ। ਕੱਲ੍ਹ ਨੂੰ ਅਗਰ ਲੋੜ ਪਈ ਤਾਂ ਫਿਰ ਆਪਾਂ ਨੂੰ ਉਹ ਪ੍ਰੂਫ ਵੀ ਸ਼ੋਅ ਕਰਨੇ ਪੈ ਪੈ ਸਕਦੇ ਨੇ।